ਵਾਹਿਗੁਰੂ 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 ਵਾਹਿਗੁਰੂ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਹੋ, ਬਿਖਮ ਨਦੀ ਜਾਏ ਤਰਨੀ। ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਸੇ ਸੰਜੋਗ ਕਰੋ ਮੇਰੇ ਪਿਆਰੇ, ਜਿਤ ਰਸਨਾ ਹਰ ਨਾਮ ਉਚਾਰੇ। ਸਤਨਾਮ ਵਾਹਿਗੁਰੂ ਜੀ। ਆਸਾ ਕਹਾਂ ਭਇਓ ਜੋ ਤਨ ਭਇਓ ਛਿਨ ਛਿਨ, ਪ੍ਰੇਮ ਜਾਏ ਤਉ ਡਰਪੈ ਤੇਰੋ ਜਨ, ਤੁਝੇ ਚਰਨ ਅਰਬਿੰਦ ਭਵਨ ਮਨ। ਪਾਨ ਕਰਤ ਪਾਇਓ ਪਾਇਓ ਰਾਮਈਆ ਧਨ। ਰਹਾਉ। ਸੰਪਤ ਬਿਪਤ ਪਟਲ ਮਾਇਆ ਧਨ, ਤਾ ਮਹਿ ਹੋਤ ਨ ਤੇਰੋ ਜਨ। ਪ੍ਰੇਮ ਕੀ ਜੇਵਰੀ ਬਾਂਧਿਓ ਤੇਰੋ ਜਨ। ਕਹੇ ਰਵਿਦਾਸ ਛੂਟੇ ਬਹੁ ਕਵਨ ਗੁਣ। ਆਸਾ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਰਹਾਉ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮਦੇਉ ਦੂਧ ਪੀਆਇਆ, ਤਉ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਸਜੀ ਹੋਈ ਵਡਭਾਗੀ ਸਾਧ ਸੰਗਤ, ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਇਹ ਸੁਭਾਗ ਘੜੀ ਸਤਸੰਗ ਦੀ ਸਾਨੂੰ ਪ੍ਰਾਪਤ ਹੋਈ ਹੈ। ਆਸਾ ਰਾਗ ਦੇ ਵਿੱਚ ਭਗਤ ਰਵਿਦਾਸ ਜੀ ਦੀ ਪਾਵਨ ਬਾਣੀ ਦੀ ਲੜੀਵਾਰ ਵਿਚਾਰ ਆਪਾਂ ਸਰਵਣ ਕਰ ਰਹੇ ਹਾਂ। ਕੁੱਲ ਛੇ ਸ਼ਬਦ ਭਗਤ ਰਵਿਦਾਸ ਜੀ ਦੇ ਆਸਾ ਰਾਗ ਵਿੱਚ ਦਰਜ ਹਨ। ਅੱਜ ਆਪਾਂ ਪੰਜਵਾਂ ਸ਼ਬਦ ਸਰਵਣ ਕੀਤਾ ਹੈ। ਚੱਲ ਰਹੇ ਵਿਚਾਰ ਦੇ ਵਿੱਚ ਕੱਲ੍ਹ ਆਪਾਂ ਸਰਵਣ ਕਰ ਰਹੇ ਸੀ ਕਿ ਵਾਹਿਗੁਰੂ ਪਰਮੇਸ਼ਰ ਦੇ ਜੋ ਪਿਆਰ ਵਾਲੇ ਹਨ, ਇੰਨਾ ਪਿਆਰ ਹੋ ਜਾਂਦਾ ਹੈ ਕਿ ਭੁੱਖ ਵੀ ਭੁੱਲ ਜਾਂਦੀ ਹੈ, ਨੀਂਦ ਵੀ ਭੁੱਲ ਜਾਂਦੀ ਹੈ। ਹਰ ਵੇਲੇ ਹੀ ਧਿਆਨ ਅਕਾਲ ਪੁਰਖ ਪਰਮੇਸ਼ਰ ਦੇ ਵਿੱਚ ਜੁੜਿਆ ਰਹਿੰਦਾ ਹੈ।
ਜਦੋਂ ਨੀਂਦ ਅਤੇ ਭੁੱਖ ਜਿਹੜੀ ਹੈ ਸਰੀਰ ਦੀ, ਇਹ ਜ਼ਰੂਰੀ ਅੰਗ ਹਨ, ਇਹ ਲੋੜਾਂ ਹਨ ਜੇ ਸਰੀਰ ਦੀਆਂ। ਇਹ ਲੋੜ ਪੂਰੀ ਨਹੀਂ ਹੁੰਦੀ ਤਾਂ ਸਰੀਰ ਕਮਜ਼ੋਰ ਹੋ ਜਾਂਦਾ ਹੈ। ਭਗਤਾ ਰਵਿਦਾਸ ਜੀ ਨੇ ਕਿਹਾ ਕਿ ਭਾਵੇਂ ਤੇਰੇ ਪ੍ਰੇਮ ਦੀ ਰੱਸੀ ਵਿੱਚ ਬੱਧਾ ਹੋਇਆ ਮੈਂ ਹਰ ਵੇਲੇ ਹੀ ਤੇਰੀ ਯਾਦ ਵਿੱਚ ਜੁੜਿਆ ਰਹਿੰਦਾ ਹਾਂ, ਹਰ ਛਿਨ ਤੇਰਾ ਨਾਮ ਜਪਦਾ ਰਹਿੰਦਾ ਹਾਂ, ਭਾਵੇਂ ਮੇਰਾ ਸਰੀਰ ਇਹਦੋਂ ਵੀ ਹੋਰ ਕਮਜ਼ੋਰ ਹੋ ਜਾਵੇ, ਚਾਹੇ ਨਾਸ ਵੀ ਹੋ ਜਾਵੇ, ਪਰ ਹੁਣ ਮੈਂ ਛੱਡ ਨਹੀਂ ਸਕਦਾ ਤੈਨੂੰ। ਇੰਨਾ ਪ੍ਰੇਮ ਹੈ। ਅੱਜ ਹੋਰ ਭਗਤ ਰਵਿਦਾਸ ਜੀ ਕਿਰਪਾ ਕਰ ਰਹੇ ਹਨ। ਆਸਾ ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਰਹਾਉ। ਵਾਹਿਗੁਰੂ ਪਰਮੇਸ਼ਰ ਦਾ ਸਿਮਰਨ ਕਰਦਿਆਂ ਕਰਦਿਆਂ ਹਰੀ ਹਰੀ ਕਹਿਣਾ, ਨਾਰਾਇਣ ਨਾਰਾਇਣ ਕਹਿਣਾ, ਗੋਬਿੰਦ ਗੋਬਿੰਦ ਕਹਿਣਾ, ਰਾਮ ਰਾਮ ਕਹਿਣਾ। ਇਸੇ ਤਰ੍ਹਾਂ ਹੀ ਆਪਾਂ ਨੂੰ ਜੋ ਗੁਰਮੰਤਰ ਮਿਲਿਆ ਹੈ, ਵਾਹਿਗੁਰੂ ਗੁਰਮੰਤਰ ਹੈ, ਉਹ ਵਾਰ-ਵਾਰ ਜਪਣਾ। ਭਗਤ ਜੀ ਕਹਿੰਦੇ ਹਨ ਕਿ ਨਾਮ ਜਪਦਿਆਂ ਜਪਦਿਆਂ ਬਹੁਤ ਲੋਕ ਤਰ ਗਏ, ਗਿਣਤੀ ਕੀ ਤੁਹਾਨੂੰ ਦਸੀਏ। ਸਭ ਤੋਂ ਪਹਿਲੀ ਉਦਾਹਰਨ ਦੇ ਰਹੇ ਹਨ, ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਆਹ ਦੇਖ ਲਓ, ਕਬੀਰ ਜੀ ਨਾਮ ਜਪ ਕੇ ਹੀ ਸਾਰੇ ਜਗਤ ਵਿੱਚ ਪ੍ਰਗਟ ਹੋ ਗਏ। ਅੱਤ ਦੀ ਗਰੀਬੀ, ਬੁਣਨਾ ਤਾਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਰਾ ਜੁਲਾਹਰਾ ਭਇਓ ਗੁਨੀ ਗਹੀਰਾ। ਧਿਆਨ ਹੀ ਜਿਹੜੀ ਕਿਰਤ ਸੀ ਉਸ ਵੱਲੋਂ ਘਟ ਗਿਆ, ਕਿਉਂਕਿ ਪ੍ਰੇਮ ਵਾਹਿਗੁਰੂ ਨਾਲ ਹੋ ਗਿਆ ਨਾ। ਜਦੋਂ ਵਾਹਿਗੁਰੂ ਦੇ ਨਾਲ ਪ੍ਰੇਮ ਹੋ ਜਾਂਦਾ ਹੈ ਤੇ ਫਿਰ ਸੰਸਾਰ ਵਾਲਿਆਂ ਪਾਸਿਓਂ ਪ੍ਰੇਮ ਘਟੀ ਜਾਂਦਾ ਹੈ। ਤੇ ਜੇ ਸੰਸਾਰ ਵਾਲੇ ਪਾਸੇ ਹੀ ਪ੍ਰੇਮ ਹੋਵੇ, ਫਿਰ ਰੱਬ ਵਾਲੇ ਪਾਸੇ ਨਹੀਂ ਪ੍ਰੇਮ ਹੁੰਦਾ। ਕਹਿੰਦੇ ਆ ਦੇਖ ਲਓ, ਜਿਹਨੂੰ ਨੀਚ ਕੁੱਲ ਦਾ ਕਹਿੰਦੇ ਸੀ ਕਬੀਰ ਜੀ ਨੂੰ, ਉਹ ਗੁਣਾਂ ਦਾ ਖਜ਼ਾਨਾ ਬਣ ਗਿਆ। ਬੜੇ ਬੜੇ ਪੰਡਤ ਆ ਕੇ ਨਮਸਕਾਰਾਂ ਕਰਦੇ ਹਨ। ਕਈ ਜਨਮਾਂ ਦੇ ਜਨਮ ਜਨਮ ਕੇ ਕਾਟੇ ਕਾਗਰ, ਪਿਛਲੇ ਅਨੇਕਾਂ ਜਨਮਾਂ ਦੇ ਜਿਹੜੇ ਲੇਖ ਸਨ ਜਿਨ੍ਹਾਂ ਦਾ ਫਲ ਭੁਗਤਣਾ ਪੈਣਾ ਸੀ, ਨਾਮ ਸਿਮਰਨ ਕਰਕੇ ਸਭ ਕਾਗਜ਼ ਹੀ ਫਾੜ ਦਿੱਤੇ।
ਨਿਮਤ ਨਾਮਦੇਉ ਦੂਧ ਪਿਆਇਆ, ਤਉ ਜਗ ਜਨਮ ਸੰਕਟ ਨਹੀਂ ਆਇਆ। ਇੱਕ ਹੋਰ ਉਦਾਹਰਨ ਦਿੱਤੀ ਹੈ ਭਗਤ ਨਾਮਦੇਵ ਜੀ ਦੀ। ਕਹਿੰਦੇ ਕਿ ਦੇਖ ਲਓ, ਗੁਰੂ ਅਰਜਨ ਦੇਵ ਪਾਤਸ਼ਾਹ ਨੇ ਇਸੇ ਹੀ ਰਾਗ ਦੇ ਵਿੱਚ ਭਗਤਾਂ ਦੀ ਵਡਿਆਈ ਕਰਦੇ ਇੱਕ ਸ਼ਬਦ ਲਿਖਿਆ ਹੈ, ਗੋਬਿੰਦ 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 ਸੰਗ ਨਾਮਦੇਉ ਮਨ ਲੀਣਾ, ਆਟ ਦਾਮ ਕੋ ਛੀਪਰੋ ਹੋਇਓ ਲਾਖੀਣਾ। ਕਮਾਲ ਹੋ ਗਈ, ਜਿਹਦਾ ਮੁੱਲ, ਜਿਸ ਇਨਸਾਨ ਦਾ ਮੁੱਲ ਅੱਧੀ ਕੌਡੀ ਨਹੀਂ ਸੀ, ਲੋਕੀ ਛੀਂਬਾ ਛੀਂਬਾ ਕਹਿ ਕੇ ਬੁਲਾਉਂਦੇ ਸੀ, ਇਹ ਨੀਵੀਂ ਜਾਤ ਦਾ ਹੈ। ਪਰਮੇਸ਼ਰ ਦਾ ਨਾਮ ਜਪਦਿਆਂ ਜਪਦਿਆਂ ਲੱਖਾਂ ਦਾ ਬਣ ਗਿਆ। ਬੜੇ ਬੜੇ ਰਾਜੇ ਮਹਾਰਾਜੇ ਵੀ ਆ ਕੇ ਭਗਤ ਨਾਮਦੇਵ ਜੀ ਨੂੰ ਨਮਸਕਾਰਾਂ ਕਰਨ ਲੱਗ ਪਏ। ਇੱਥੇ ਜੋ ਜ਼ਿਕਰ ਆਇਆ ਹੈ ਭਗਤ ਰਵਿਦਾਸ ਜੀ ਨੇ ਕੀਤਾ ਹੈ, ਉਹ ਇਹ ਹੈ ਕਿ ਨਾਮਦੇਵ ਜੀ ਆਪਣੇ ਨਾਨਕੇ ਘਰ ਰਹਿੰਦੇ ਸਨ। ਇਹਨਾਂ ਦਾ ਜਿਹੜਾ ਨਾਨਾ ਸੀ ਉਹ ਠਾਕੁਰ ਦਾ ਪੁਜਾਰੀ ਸੀ, ਪੱਥਰ ਦੀ ਪੂਜਾ ਕਰਦਾ ਸੀ, ਜਿਹਨੂੰ ਬੀਠਲ ਵੀ ਕਹਿੰਦੇ ਹਨ ਮਰਾਠੀ ਬੋਲੀ, ਉਧਰ ਮਰਾਠੀ ਬੋਲੀ ਦੇ ਬੀਠਲ ਕਿਹਾ ਹੈ। ਭਗਤ ਨਾਮਦੇਵ ਜੀ ਦੇ ਸ਼ਬਦਾਂ ਵਿੱਚ ਬੀਠਲ ਸ਼ਬਦ ਬਹੁਤ ਵਾਰ-ਵਾਰ ਆਇਆ। ਉਸ ਨੂੰ ਜੋ ਮੰਦਰ ਵਿੱਚ ਸਥਾਪਿਤ ਸੀ, ਰੋਜ਼ਾਨਾ ਹੀ ਉਸ ਦੇ ਨਾਨੇ ਦਾ ਨੇਮ ਸੀ ਕਿ ਘਰ ਮੱਝਾਂ ਚੋ ਕੇ ਉਸ ਵਾਸਤੇ ਦੁੱਧ ਲੈ ਕੇ ਜਾਂਦਾ ਸੀ। ਉਸ ਨੂੰ ਭੋਗ ਲਵਾ ਕੇ ਕੁਝ ਸਮਾਂ ਉਸ ਦਾ ਜਸ ਕਰਕੇ ਫਿਰ ਘਰ ਆਉਂਦਾ ਸੀ, ਫਿਰ ਘਰ ਦੇ ਕਾਰ ਵਿਹਾਰ ਵਿੱਚ ਲੱਗ ਜਾਂਦਾ ਸੀ। ਇੱਕ ਦਿਨ ਉਸ ਨੂੰ ਕਿਤੇ ਰਿਸ਼ਤੇਦਾਰਾਂ ਦੇ ਜਾਣਾ ਪਿਆ। ਭਗਤ ਭਾਈ ਗੁਰਦਾਸ ਜੀ ਨੇ ਇਹ ਸਾਖੀ ਸਾਰੀ ਹੀ ਗਿਆਰ੍ਹਵੀਂ ਵਾਰ ਦੇ ਵਿੱਚ ਇਸ ਦਾ ਜ਼ਿਕਰ ਕੀਤਾ ਹੈ। ਭਗਤ ਭਗਤਾ ਭਗਤ ਰਤਨਾਵਲੀ ਜੋ ਵਾਰ ਜਿਸ ਨੂੰ ਕਿਹਾ ਜਾਂਦਾ ਹੈ, ਉਹਦੇ ਵਿੱਚ ਇਹ ਇੱਕ ਪੌੜੀ ਆਈ ਹੈ ਗਿਆਰ੍ਹਵੀਂ ਵਾਰ ਦੇ ਵਿੱਚ। ਭਗਤ ਨਾਮਦੇਵ ਜੀ ਨੂੰ ਕਿਹਾ, ਲੈ ਬਈ ਤੂੰ ਮੇਰੇ ਮਗਰੋਂ ਬੀਠਲ ਦੀ ਸੇਵਾ ਕਰਨੀ ਹੈ, ਉਹਨੂੰ ਦੁੱਧ ਛਕਾਉਣਾ ਹੈ ਜਿੱਦਾਂ ਮੈਂ ਭੋਗ ਲਵਾਉਣਾ ਹਾਂ। ਜਦੋਂ ਮੈਂ ਆ ਜਾਵਾਂਗਾ ਫਿਰ ਮੈਂ ਸੇਵਾ ਸੰਭਾਲ ਲਵਾਂਗਾ। ਕਿਉਂਕਿ ਜਿਨ੍ਹਾਂ ਦੇ ਵੱਡੇ ਵਡੇਰੇ ਰੱਬ ਨਾਲ ਜੁੜੇ ਹੁੰਦੇ ਹਨ, ਉਹਨਾਂ ਦੇ ਬੱਚਿਆਂ ਦੇ ਵੀ ਸੰਸਕਾਰ ਅਜਿਹੇ ਬਣ ਜਾਂਦੇ ਹਨ, ਉਹਨਾਂ ਦਾ ਧਿਆਨ ਵੀ ਰੱਬ ਵਾਲੇ ਪਾਸੇ ਹੋ ਜਾਂਦਾ ਹੈ। ਨਾਮਦੇਵ ਜੀ ਵੀ ਇਸ ਪਾਸੇ ਲੱਗੇ ਹੋਏ ਸਨ।
ਮਗਰੋਂ ਦੁੱਧ ਲੈ ਕੇ ਗਏ, ਜਾ ਕੇ ਦੁੱਧ, ਕਿਉਂਕਿ ਅਜੇ ਬਚਪਨ ਸੀ, ਛੋਟੀ ਉਮਰ ਸੀ, ਪਤਾ ਨਹੀਂ ਸੀ ਦੁੱਧ ਇਹ ਬੀਠਲ ਕਿਵੇਂ ਪੀਂਦਾ ਹੈ। ਪੱਥਰ ਦੇ ਮੂੰਹ ਨੂੰ ਗਲਾਸ ਭਰ ਕੇ ਪੱਥਰ ਨੂੰ, ਮੂਰਤੀ ਨੂੰ ਲਾਈ ਜਾਣ ਮੂੰਹ ਨੂੰ, ਪਰ ਪੀਵੇ ਹੀ ਨਾ। ਲੱਗੇ ਰਹੇ ਇਸੇ ਸੋਚ ਵਿੱਚ ਕਿ ਕੀ ਗੱਲ ਹੋ ਗਈ, ਮੇਰੇ ਨਾਲ ਇਹ ਬੀਠਲ ਨਾਰਾਜ਼ ਹੋ ਗਿਆ। ਪਰਮੇਸ਼ਰ ਦਾ ਨਾਮ ਜਪੀ ਗਏ, ਨਾਲ ਨਾਲ ਤਰਲੇ ਲਈ ਗਏ ਕਿ ਦੁੱਧ ਪੀ ਤੂੰ, ਨਹੀਂ ਤੇ ਮੇਰੇ ਨਾਨਾ ਜੀ ਆ ਕੇ ਮੈਨੂੰ ਗੁੱਸੇ ਹੋਣਗੇ। ਭਗਤ ਰਵਿਦਾਸ ਜੀ ਨੇ ਉਦਾਹਰਨ ਦਿੱਤੀ ਹੈ ਕਿ ਦੇਖ ਲਓ, ਨਾਮਦੇਵ ਜੀ ਨੇ ਪ੍ਰੇਮ ਨਾਲ ਜਦੋਂ ਯਾਦ ਕੀਤਾ ਤੇ ਉਸ ਦੁੱਧ ਨੂੰ ਫਿਰ ਬੀਠਲ ਨੇ ਪੀਤਾ ਹੈ। ਇਹ ਜ਼ਾਹਰੀ ਕਰਾਮਾਤ ਹੈ, ਇਹ ਜ਼ਾਹਰ ਕਲਾ ਹੈ। ਹੋਰ ਵੀ ਸ਼ਬਦ ਆਏ ਹਨ ਭਗਤ ਨਾਮਦੇਵ ਜੀ ਦੇ, ਮਰੀ ਹੋਈ ਗਊ ਨੂੰ ਜਿੰਦਾ ਕਰਨ ਵਾਲੀ ਗੱਲ ਉਹ ਵੀ ਆਈ ਹੈ ਅੱਗੇ ਸ਼ਬਦ ਦੇ ਵਿੱਚ। ਫਿਰ ਉਸ ਗਊ ਨੂੰ ਚੋਣਾ, ਚੋ ਕੇ ਦੁੱਧ ਦਾ ਗੜਵਾ ਭਰ ਕੇ ਰਾਜੇ ਦੇ ਅੱਗੇ ਲਿਆ ਕੇ ਰੱਖ ਦੇਣਾ। ਇਹ ਅਜਿਹੀਆਂ ਘਟਨਾਵਾਂ ਭਗਤਾਂ ਦੇ ਜੀਵਨ 'ਚ ਵਾਪਰਦੀਆਂ ਰਹਿੰਦੀਆਂ ਹਨ। ਜਿਵੇਂ ਮੰਦਰ ਵਿੱਚ ਜਾਂਦੇ ਹਨ ਤਾਂ ਪਾਂਡੇ ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਦਿੰਦੇ ਹਨ ਕਿ ਤੂੰ ਸ਼ੂਦਰ ਹੈ, ਤੂੰ ਤਾਂ ਨਹੀਂ ਆ ਸਕਦਾ ਇਸ ਮੰਦਰ ਦੇ ਅੰਦਰ। ਉਹ ਜਿਸ ਨੂੰ ਦਿਹਰਾ ਕਹਿੰਦੇ ਹਨ ਹਿੰਦੂ ਲੋਕ। ਭਗਤ ਨਾਮਦੇਵ ਜੀ ਦਿਹਰੇ ਦੇ ਪਿੱਛੇ ਜਾ ਕੇ ਬੈਠ ਜਾਂਦੇ ਹਨ, ਪਰਮੇਸ਼ਰ ਦਾ ਨਾਮ ਜਪੀ ਜਾਂਦੇ ਹਨ। ਫੇਰ ਦੀਆ ਨਾਮੇ ਕਾ ਦਿਹਰਾ, ਜਿਉਂ ਜਿਉਂ ਨਾਮਾ ਹਰ ਗੁਣ ਉਚਰੇ ਭਗਤ ਜਨਾਂ ਕੋ ਦਿਹਰਾ ਫਿਰੈ। ਇਹ ਕਲਾ ਵਰਤੀ ਹੈ। ਹੁਣ ਵੀ ਹਜ਼ੂਰ ਸਾਹਿਬ ਨੂੰ ਜਿਹੜੇ ਜਾਂਦੇ ਹਨ ਦਰਸ਼ਨ ਕਰਨ ਵਾਸਤੇ, ਉੱਥੇ ਉਹ ਦਿਹਰਾ ਹੁਣ ਵੀ ਹੈ, ਉਹਦੇ ਦਰਸ਼ਨ ਵੀ ਕਰਕੇ ਆਉਂਦੇ ਹਨ। ਆਮ ਤੌਰ 'ਤੇ ਹਿੰਦੂ ਮੰਦਰ ਜਿਹੜੇ ਹਨ ਉਹਨਾਂ ਦਾ ਪੂਰਬ ਵਾਲੇ ਪਾਸੇ ਮੂੰਹ ਹੁੰਦਾ ਹੈ, ਉਸ ਦਾ ਉਲਟੇ ਪਾਸੇ ਮੂੰਹ ਹੈ, ਪੱਛਮ ਵਾਲੇ ਪਾਸੇ ਮੂੰਹ ਹੈ। ਇਹ ਅਜੇ ਵੀ ਉਹ ਨਿਸ਼ਾਨੀ ਉਸੇ ਤਰ੍ਹਾਂ ਹੀ ਕਾਇਮ ਹੈ। ਭਗਤ ਰਵਿਦਾਸ ਜੀ ਕਹਿੰਦੇ ਕਿ ਦੇਖ ਲਓ, ਪ੍ਰੇਮ ਦੇ ਨਾਲ ਨਾਮ ਜਪਦਿਆਂ ਹੋਇਆਂ ਮਜਬੂਰ ਕਰ ਦਿੱਤਾ ਬੀਠਲ ਨੂੰ ਭਗਤ ਨਾਮਦੇਵ ਜੀ ਨੇ ਵੀ। ਇੰਨਾ ਪ੍ਰੇਮ ਹੋ ਗਿਆ ਤਉ ਜਗ ਜਨਮ ਸੰਕਟ ਨਹੀਂ ਆਇਆ, ਇਹ ਜਨਮ ਮਰਨ ਦਾ ਸੰਕਟ ਹੀ ਕੱਟਿਆ ਗਿਆ।
ਐਡੀ ਕਿਰਪਾ ਹੋ ਗਈ। ਜਨ ਰਵਿਦਾਸ ਰਾਮ ਰੰਗ ਰਾਤਾ, ਇਉਂ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਮੈਂ ਉਸ ਪਰਮੇਸ਼ਰ ਦਾ ਦਾਸ ਹਾਂ, ਮੈਨੂੰ ਇਹਨਾਂ ਭਗਤਾਂ ਵੱਲ ਵੇਖ ਕੇ ਪ੍ਰੇਮ ਹੋ ਗਿਆ ਹੈ। ਜਿਵੇਂ ਮਹਾਰਾਜ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਦੱਸਿਆ ਹੈ ਕਿ ਇਹਨਾਂ ਭਗਤਾਂ ਨੂੰ ਦੇਖ ਕੇ, ਜਿਵੇਂ ਨਾਮਦੇਵ ਜੀ ਦੀ ਗੱਲ ਦੱਸੀ ਹੈ ਕਿ ਕਿਵੇਂ ਜਿਹਨੂੰ ਅੱਧੀ ਦਮੜੀ ਦਾ ਸਿੰਬੜਾ ਕਹਿੰਦੇ ਸਨ, ਕਿਵੇਂ ਉਹ ਸੰਸਾਰ ਵਿੱਚ ਪ੍ਰਗਟ ਹੋ ਗਿਆ, ਕਿਵੇਂ ਕਬੀਰ ਜੀ ਪ੍ਰਗਟ ਹੋ ਗਏ ਪਰਮੇਸ਼ਰ ਦਾ ਨਾਮ ਜਪ ਕੇ। ਰਵਿਦਾਸ ਢੁਵੰਤਾ ਢੋਰਨੀ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਰਵਿਦਾਸ ਜੀ ਵੀ ਉਸੇ ਉਹਨਾਂ ਨੀਵੀਆਂ ਜਾਤਾਂ ਦੇ ਵਿੱਚੋਂ ਹੀ ਸਨ। ਕਹਿੰਦੇ ਸਾਡੇ ਵੱਡੇ ਵਡੇਰੇ ਮਰੇ ਹੋਏ ਪਸ਼ੂਆਂ ਨੂੰ ਬਨਾਰਸ ਦੇ ਆਸੇ-ਪਾਸੇ ਚੁੱਕ ਕੇ ਬਾਹਰ ਸੁੱਟਦੇ ਸੀ। ਮਾਇਆ ਨਾਲੋਂ ਮੋਹ ਤੋੜ ਲਿਆ ਉਹਨਾਂ ਨੇ, ਆਪਣੀ ਸੁਰਤੀ ਮਾਇਆ ਚੋਂ ਕੱਢ ਕੇ ਵਾਹਿਗੁਰੂ ਨਾਲ ਲਾ ਲਈ। ਇਹਨਾਂ ਭਗਤਾਂ ਵੱਲ ਵੇਖ ਕੇ, ਕਬੀਰ ਜੀ ਵੱਲ ਵੇਖ ਕੇ, ਨਾਮਦੇਵ ਜੀ ਵੱਲ ਵੇਖ ਕੇ, ਪ੍ਰਗਟ ਹੁਆ ਸਾਧ ਸੰਗ ਹਰ ਦਰਸ਼ਨ ਪਾਇਆ। ਸੰਗਤ 'ਚ ਪ੍ਰਗਟ ਹੋ ਗਿਆ, ਵਾਹਿਗੁਰੂ ਦਾ ਦਰਸ਼ਨ ਹੋ ਗਿਆ। ਸੈਣ ਨਾਈ ਬੁੱਤ ਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰਬ੍ਰਹਮ ਭਗਤਾਂ ਮੈਂ ਗਣਿਆ। ਇਸੇ ਤਰ੍ਹਾਂ ਸੈਣ ਜੀ ਹਨ, ਬੁੱਤੀਆਂ ਕਰਨ ਵਾਲਾ, ਬੁੱਤ ਕਾਰੀਆ ਕਹਿੰਦੇ ਬੁੱਤੀਆਂ ਕਰਨ ਵਾਲਾ। ਪਿੰਡਾਂ ਦੇ ਵਿੱਚ ਇਹ ਲੋਕ ਰਿਸ਼ਤੇਦਾਰਾਂ ਦੇ ਵਿਆਹਾਂ ਸ਼ਾਦੀਆਂ ਦੇ ਸੁਨੇਹੇ ਮਲਣੇ ਆਪਣੇ ਸੁਨੇਹੇ ਦੇ ਕੇ ਆਉਂਦੇ ਸਨ, ਜਾਂ ਵਿਆਹ ਸ਼ਾਦੀਆਂ ਦੇ ਅਜਿਹਿਆਂ ਮੌਕਿਆਂ ਦੇ ਉੱਤੇ ਆ ਕੇ ਘਰਾਂ ਦੇ ਵਿੱਚ ਲੰਗਰ ਤਿਆਰ ਕਰਦੇ ਸਨ। ਇਹ ਸੈਣ ਭਗਤ ਜਿਹੜਾ ਸੀ ਜਾਤੀ ਦਾ ਨਾਈ ਸੀ, ਰਾਜੇ ਦੀ ਮਾਲਿਸ਼ ਕਰਨ ਜਾਂਦਾ ਹੁੰਦਾ ਸੀ ਰੋਜ਼। ਇੱਕ ਦਿਨ ਘਰ ਸੰਤ ਆ ਗਏ, ਸਾਰੀ ਰਾਤ ਕੀਰਤਨ ਹੁੰਦਾ ਰਿਹਾ, ਵਾਹਿਗੁਰੂ ਦਾ ਜਸ ਕਰਦੇ ਰਹੇ। ਰਾਜੇ ਦੇ ਕੋਲ ਜਾ ਨਹੀਂ ਸਕਿਆ। ਦਿਨ ਚੜ੍ਹਿਆ, ਸੰਤ ਚਲੇ ਗਏ। ਬੜਾ ਪਛਤਾਵਾ ਹੋਇਆ ਕਿ ਰਾਜਾ ਸਜ਼ਾ ਦੇਵੇਗਾ ਅੱਜ ਤਾਂ ਮੈਨੂੰ, ਮੈਂ ਗਿਆ ਨਹੀਂ ਹਾਂ। ਐਸਾ ਵਾਹਿਗੁਰੂ ਪਰਮੇਸ਼ਰ ਨੇ ਕੌਤਕ ਰਚਾਇਆ ਕਿ ਆਪ ਸੈਣ ਦੀ ਥਾਂ ਆਪ ਉਹਦਾ ਰੂਪ ਧਾਰਨ ਕਰਕੇ ਰਾਜੇ ਦੀ ਮਾਲਿਸ਼ ਕਰਕੇ ਆਇਆ। ਇਹਦਾ ਵੀ ਜ਼ਿਕਰ ਭਾਈ ਗੁਰਦਾਸ ਜੀ ਨੇ ਆਪਣੀ ਵਾਰ ਦੇ ਵਿੱਚ ਗਿਆਰ੍ਹਵੀਂ 'ਚ ਕੀਤਾ। ਕਹਿੰਦੇ ਕਿ ਜਦੋਂ ਸੈਣ ਰਾਜੇ ਦੇ ਸਾਹਮਣੇ ਗਿਆ, ਸਿਰ ਨੀਵਾਂ ਸੀ, ਮਾਫੀ ਮੰਗੀ ਕਿ ਰਾਜਨ ਮੈਂ ਰਾਤ ਸੇਵਾ ਕਰਨ ਵਾਸਤੇ ਆ ਨਹੀਂ ਸਕਿਆ। ਕਹਿੰਦਾ ਅੱਜ ਤਾਂ ਮੈਨੂੰ ਆਨੰਦ ਹੀ ਬੜਾ ਆਇਆ, ਇੰਨੀ ਵਧੀਆ ਮਾਲਿਸ਼ ਕੀਤੀ ਤੂੰ, ਤੂੰ ਆਨਾ ਮੈਂ ਆ ਨਹੀਂ ਸਕਿਆ। ਇਸ ਗੱਲ ਨੂੰ ਜਦੋਂ ਸੰਸਾਰ ਰਾਜੇ ਨੂੰ ਪਤਾ ਲੱਗਾ ਕਿ ਇਹ ਇਹਦੀ ਥਾਂ ਰੱਬ ਨੇ ਆ ਕੇ ਮੇਰੀ ਸੇਵਾ ਕੀਤੀ ਹੈ, ਜਦੋਂ ਰਾਜਾ ਜਿਹੜਾ ਹੈ ਉਹ ਭਗਤ ਬਣ ਗਿਆ ਸੈਣ ਦਾ, ਤੇ ਜਦੋਂ ਰਾਜਾ ਬਣ ਜਾਵੇ ਭਗਤ ਕਿਸੇ ਸੰਤ ਦਾ, ਸਾਰੀ ਦੁਨੀਆ ਉਹਦੇ ਪਿੱਛੇ, ਪਰਜਾ ਸਾਰੀ ਉਹਦੇ ਸੇਵਕ ਬਣ ਜਾਂਦੀ ਹੈ। ਇੰਜ ਹਿਰਦੇ ਵਿੱਚ ਵਾਹਿਗੁਰੂ ਵਸਿਆ ਤਾਂ ਦੁਨੀਆ ਦੇ ਵਿੱਚ ਪ੍ਰਗਟ ਹੋ ਗਏ ਸੈਣ ਜੀ। ਇਹ ਬਿਧ ਸੁਣ ਕੇ ਜਾਟ ਰੋਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡ ਭਾਗਾ। ਇਹਨਾਂ ਭਗਤਾਂ ਦੀਆਂ ਵਡਿਆਈਆਂ ਸੁਣ ਕੇ ਹੀ ਧੰਨਾ ਭਗਤ ਜੀ ਰਾਜਸਥਾਨ ਦੇ ਵਿੱਚ ਜਨਮ ਹੋਇਆ ਇਹਨਾਂ ਦਾ। ਗਊਆਂ ਮੱਝਾਂ ਰੱਖੀਆਂ ਸਨ, ਉਹ ਚਾਰਦੇ ਸੀ। ਉਹਨਾਂ ਦਾ ਭਗਤੀ ਵਾਲੇ ਪਾਸੇ ਧਿਆਨ ਹੋ ਗਿਆ। ਇਹਨਾਂ ਦੇ ਜੀਵਨ ਦੇ ਵਿੱਚ ਸਾਖੀ ਭਾਈ ਗੁਰਦਾਸ ਜੀ ਨੇ ਲਿਖੀ ਹੈ ਆਪਣੀ ਵਾਰ ਦੇ ਵਿੱਚ। ਔਰ ਸਾਰੇ ਜਗਤ ਦੇ ਵਿੱਚ ਧੰਨਾ ਜੀ ਵੀ ਪ੍ਰਗਟ ਹੋ ਗਏ, ਭਗਤ ਧੰਨਾ ਬਣ ਗਏ। ਜਿਹਨੂੰ ਧੰਨਾ ਜੱਟ ਕਹਿੰਦੇ ਸੀ, ਉਹ ਧੰਨਾ ਭਗਤ ਬਣ ਗਿਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉਂ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਕਹਿੰਦੇ ਮੈਂ ਉਸ ਦਾ ਦਾਸ ਹਾਂ, ਇਹਨਾਂ ਭਗਤਾਂ ਵਾਂਗ ਮੈਂ ਵੀ ਵਾਹਿਗੁਰੂ ਪਰਮੇਸ਼ਰ ਦੇ ਰੰਗ ਵਿੱਚ ਰੰਗਿਆ ਗਿਆ ਹਾਂ। ਇੰਜ ਮੇਰੇ ਤੇ ਗੁਰੂ ਦੀ ਕਿਰਪਾ ਹੋ ਗਈ ਹੈ, ਹੁਣ ਮੈਨੂੰ ਨਰਕਾਂ ਵਿੱਚ ਨਹੀਂ ਜਾਣਾ ਪਵੇਗਾ। ਕਿਉਂ? ਪਰਮੇਸ਼ਰ ਦੇ ਪ੍ਰੇਮ ਵਾਲੇ ਜਿਹੜੇ ਹਨ ਉਹਨਾਂ ਦਾ ਰਸਤਾ ਵੱਖਰਾ ਹੋ ਜਾਂਦਾ ਹੈ। ਸੰਸਾਰੀ ਲੋਕ ਮੋਹ ਮਾਇਆ 'ਚ ਫਸੇ ਹੋਏ ਹਨ ਜਿਹੜੇ, ਉਹ ਉਹਨਾਂ ਨੂੰ ਜਮ ਜਿਹੜੇ ਹਨ ਉਹ ਧਰਮਰਾਜ ਦੇ ਅੱਗੇ ਜਾ ਕੇ ਪੇਸ਼ ਕਰਦੇ ਹਨ ਲੇਖੇ ਜੋਖੇ ਵਾਸਤੇ। ਉਹ ਵੱਖਰਾ ਥਾਂ ਹੈ, ਰਸਤਾ ਵੀ ਵੱਖਰਾ ਹੈ। ਪਰ ਜਿਹੜੇ ਰੱਬ ਦੇ ਪਿਆਰ ਵਾਲੇ ਪਰਮੇਸ਼ਰ ਦੇ ਰੰਗ ਵਿੱਚ ਰੰਗੇ ਰਹਿੰਦੇ ਹਨ, ਉਹਨਾਂ ਨੂੰ ਫਿਰ ਵਾਹਿਗੁਰੂ ਪਰਮੇਸ਼ਰ ਜੋ ਹੈ ਉਹ ਆਪ ਕਿਰਪਾ ਕਰਕੇ ਵੱਖਰਾ ਆਪਣੇ ਦਰ 'ਤੇ ਸੱਦ ਕੇ ਉਹਨਾਂ ਨੂੰ ਪ੍ਰਵਾਨ ਕਰਦਾ ਹੈ, ਸਤਿਕਾਰ ਕਰਦਾ। ਉਹ ਬੈਠਾ ਆਦਰ ਸਾਹਿਬ ਦੇ, ਬੜਾ ਸਤਿਕਾਰ ਮਿਲਦਾ ਹੈ ਉਹਨਾਂ ਨੂੰ। ਸਤਿਗੁਰੂ ਜੀ ਕਿਰਪਾ ਕਰਨ, ਇਹ ਭਗਤਾਂ ਦੇ ਜੀਵਨ ਤੋਂ ਕੁਝ ਆਪਾਂ ਸਿੱਖੀਏ। ਇਹ ਵੇਖ ਲਓ, ਗਰੀਬ ਨੀਵ ਨੀਵੀਂ ਜਾਤੀ ਜਨਮੇ ਹੋਏ ਭਗਤ ਕਿੰਨੀ ਉੱਚੀ ਅਵਸਥਾ ਪ੍ਰਾਪਤ ਕਰ ਲਈ।
ਤੇ ਜੇ ਕਿਤੇ ਇਹ ਸਿੱਖਿਆ ਸਾਡੇ ਅੰਦਰ ਵੀ ਵਸ ਜਾਵੇ ਧੰਨੇ ਜੱਟ ਵਾਂਗ, ਤਾਂ ਸਾਡਾ ਵੀ ਨਾਂ ਕਿਸੇ ਵੇਲੇ ਗੁਰੂ ਦੀ ਕਿਰਪਾ ਦੇ ਨਾਲ ਇਹਨਾਂ ਵਿੱਚ ਆ ਸਕਦਾ ਹੈ ਔਰ ਇਹ ਕਰਮਾਂ ਦੇ ਲੇਖੇ ਜੋਖੇ ਤੋਂ ਆਪਾਂ ਵੀ ਮੁਕਤ ਹੋ ਸਕਦੇ ਹਾਂ। ਅੱਜ ਸਹਿਜ ਪਾਠ ਦਾ ਭੋਗ ਵੀ ਪੈਣਾ ਹੈ, ਇਸ ਕਰਕੇ ਇੱਥੇ ਹੀ ਸਮਾਪਤੀ ਕਰਦੇ ਹਾਂ। ਸਤਿਗੁਰੂ ਜੀ ਕਿਰਪਾ ਕਰਨ, ਇਹ ਪਾਵਨ ਉਪਦੇਸ਼ ਸਾਡੇ ਹਿਰਦੇ 'ਚ ਵਸੇ, ਭੁੱਲਾਂ ਚੁੱਕਾਂ ਦੀ ਖਿਮਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਪਾਠ ਹੋ ਗਿਆ ਸੀ ਪੂਰਾ।